ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਦੋਸਤੋ, ਪੰਜਾਬੀ ਸੰਗੀਤ ਜਗਤ ਦੇ ਚਮਕਦੇ ਸਿਤਾਰੇ ਮਰਹੂਮ ਗਾਇਕ ਰਾਜਵੀਰ ਜਵੰਦਾ ਜੀ ਦੀ ਯਾਦ ਵਿੱਚ ਹੋਏ ਅੰਤਿਮ ਅਰਦਾਸ ਤੇ ਭੋਗ ਸਮਾਗਮ ਵਿੱਚ ਇੱਕ ਇੱਦਾਂ ਦਾ ਭਾਵੁਕ ਪਲ ਆਇਆ ਜਿਸ ਨੇ ਹਰ ਅੱਖ ਨੂੰ ਨਮ ਕਰ ਦਿੱਤਾ। ਅੱਜ ਅਸੀਂ ਤੁਹਾਨੂੰ ਉਸੇ ਵੱਡੇ ਐਲਾਨ ਬਾਰੇ ਦੱਸਾਂਗੇ ਜੋ ਰਾਜਵੀਰ ਦੀ ਘਰਵਾਲੀ ਨੇ ਉਹਨਾਂ ਦੇ ਗੀਤਾਂ ਅਤੇ ਵਿਰਾਸਤ ਨੂੰ ਲੈ ਕੇ ਕੀਤਾ ਹੈ। ਪਿਛਲੇ ਦਿਨੀ ਮੋਟਰਸਾਈਕਲ ਹਾਦਸੇ ਤੋਂ ਬਾਅਦ ਰਾਜਵੀਰ ਜਵੰਦਾ ਜੀ ਦੇ ਅਚਾਨਕ ਚਲੇ ਜਾਣ ਨਾਲ ਪੂਰੀ ਪੰਜਾਬੀ ਇੰਡਸਟਰੀ ਤੇ ਉਹਨਾਂ ਦੇ ਫੈਨ ਸਦਮੇ ਵਿੱਚ ਹਨ। ਉਹਨਾਂ ਦੇ ਭੋਗ ਤੇ ਪੰਜਾਬੀ ਕਲਾ ਜਗਤ ਦੀਆਂ ਨਾਮਵਰ ਹਸਤੀਆਂ, ਵੱਡੀ ਗਿਣਤੀ ਵਿੱਚ ਲੋਕ ਸ਼ਾਮਿਲ ਹੋਏ। ਇਸ ਮੌਕੇ ਰਾਜਵੀਰ ਜਵੰਦਾ ਜੀ ਦੀ ਘਰਵਾਲੀ ਅਸ਼ਵਿੰਦਰ ਕੌਰ ਨੇ ਇੱਕ ਐਦਾਂ ਦਾ ਐਲਾਨ ਕੀਤਾ ਜਿਸ ਨੂੰ ਸੁਣ ਕੇ ਉੱਥੇ ਮੌਜੂਦ ਲੋਕਾਂ ਦੇ ਹੋਸ਼ ਉੱਡ ਗਏ। ਉਹਨਾਂ ਦੀ ਤਾਰੀਫ ਕਰਨ ਤੋਂ ਕੋਈ ਰੁਕ ਨਾ ਸਕਿਆ। ਦੋਸਤੋ, ਸੂਤਰਾਂ ਮੁਤਾਬਿਕ ਰਾਜਵੀਰ ਜੀ ਦੇ ਭੋਗ ਟਾਈਮ ਉਹਨਾਂ ਦੀ ਘਰਵਾਲੀ ਨੇ ਬਹੁਤ ਹੀ ਭਾਵੁਕ ਹੋ ਕੇ ਕਿਹਾ, ਉਹ ਆਪਣੇ ਪਤੀ ਦੇ ਸੰਗੀਤਕ ਸਫ਼ਰ ਨੂੰ ਰੁਕਣ ਨਹੀਂ ਦੇਣਗੇ। ਉਹਨਾਂ ਨੇ ਵੱਡਾ ਐਲਾਨ ਕਰਦੇ ਹੋਏ ਕਿਹਾ, ਰਾਜਵੀਰ ਜਵੰਦਾ ਜੀ ਦੇ ਸਾਰੇ ਅਨਰਿਲੀਜ਼ਡ ਗੀਤਾਂ ਨੂੰ ਬਹੁਤ ਜਲਦੀ ਦਰਸ਼ਕਾਂ ਤੱਕ ਪਹੁੰਚਾਇਆ ਜਾਏਗਾ। ਉਹਨਾਂ ਦਾ ਕਹਿਣਾ ਸੀ ਉਹ ਰਾਜਵੀਰ ਦੀ ਵਿਰਾਸਤ ਨੂੰ ਜਿੰਦਾ ਰੱਖਣਾ ਚਾਹੁੰਦੇ ਹਨ ਅਤੇ ਚਾਹੁੰਦੇ ਹਨ ਉਹਨਾਂ ਦੇ ਪ੍ਰਸ਼ੰਸਕ ਉਹਨਾਂ ਦੇ ਗੀਤਾਂ ਨੂੰ ਸੁਣਦੇ ਰਹਿਣ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਅਸੀਂ ਇੱਕ ਫਾਊਂਡੇਸ਼ਨ ਬਣਾਵਾਂਗੇ ਜਿਹਦੇ ਵਿੱਚ ਨਵੇਂ ਉੱਭਰਦੇ ਕਲਾਕਾਰਾਂ ਨੂੰ ਮਦਦ ਦਿੱਤੀ ਜਾਵੇਗੀ। ਰਾਜਵੀਰ ਦੇ ਗਾਣਿਆਂ ਥਰੂ ਜੋ ਵੀ ਇਨਕਮ ਹੋਵੇਗੀ, ਜੋ ਵੀ ਕਮਾਈ ਹੋਵੇਗੀ, ਉਸੇ ਨਾਲ ਹੀ ਇਸ ਫਾਊਂਡੇਸ਼ਨ ਨੂੰ ਚਲਾਇਆ ਜਾਵੇਗਾ। ਇਹ ਐਲਾਨ ਦਾ ਸਭ ਨੇ ਉੱਥੇ ਤਾੜੀਆਂ ਮਾਰ ਕੇ ਬਹੁਤ ਸਵਾਗਤ ਕੀਤਾ। ਤਾਂ ਦੋਸਤੋ, ਇਹ ਐਲਾਨ ਇੱਕ ਪਤਨੀ ਦਾ ਆਪਣੇ ਮਹਿਰੂਮ ਪਤੀ ਪ੍ਰਤੀ ਅਥਾਹ ਪਿਆਰ ਤੇ ਸਤਿਕਾਰ ਦਰਸਾਉਂਦਾ ਹੈ। ਇਸ ਸਮੇਂ ਉਹਨਾਂ ਦੀ ਧੀ ਨੇ ਵੀ ਬਹੁਤ ਹੀ ਭਾਵੁਕ ਸ਼ਬਦਾਂ ਵਿੱਚ ਆਪਣੇ ਪਿਤਾ ਦੀ ਵਿਰਾਸਤ ਨੂੰ ਅੱਗੇ ਤੋਰਨ ਦੀ ਗੱਲ ਕਹੀ। ਇਸ ਤੋਂ ਇਲਾਵਾ ਇਸ ਭਾਵੁਕ ਮੌਕੇ ਤੇ ਮਸ਼ਹੂਰ ਗਾਇਕ ਗੁਰਦਾਸ ਮਾਨ ਜੀ ਨੇ ਵੀ ਪਰਿਵਾਰ ਲਈ ਇੱਕ ਵੱਡਾ ਵਾਅਦਾ ਕੀਤਾ। ਉਹਨਾਂ ਨੇ ਕਿਹਾ ਕਿ ਰਾਜਵੀਰ ਜੀ ਦੇ ਜੋ ਵੀ ਸ਼ੋਅ ਪਹਿਲਾਂ ਤੋਂ ਬੁੱਕ ਕੀਤੇ ਹੋਏ ਹਨ, ਉਹ ਸਾਰੇ ਸ਼ੋਅ ਉਹ ਆਪ ਕਰਨਗੇ। ਉਹਨਾਂ ਸ਼ੋਅ ਤੋਂ ਹੋਣ ਵਾਲੀ ਸਾਰੀ ਕਮਾਈ ਰਾਜਵੀਰ ਜਵੰਦਾ ਜੀ ਦੇ ਪਰਿਵਾਰ ਨੂੰ ਦੇਣਗੇ। ਗੁਰਦਾਸ ਮਾਨ ਜੀ ਦੇ ਇਸ ਕਦਮ ਨੇ ਵੀ ਹਰ ਕਿਸੇ ਦਾ ਦਿਲ ਜਿੱਤ ਲਿਆ। ਰਾਜਵੀਰ ਜਵੰਦਾ ਜੀ ਭਾਵੇਂ ਅੱਜ ਸਾਡੇ ਨਾਲ ਨਹੀਂ ਹਨ, ਪਰ ਉਹਨਾਂ ਦੇ ਗੀਤ ਤੇ ਉਹਨਾਂ ਦੀਆਂ ਯਾਦਾਂ ਹਮੇਸ਼ਾ ਜਿੰਦਾ ਰਹਿਣਗੀਆਂ। ਅਸੀਂ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਉਹਨਾਂ ਦੀ ਰੂਹ ਨੂੰ ਸ਼ਾਂਤੀ ਦੇਵੇ ਅਤੇ ਪਰਿਵਾਰ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ੇ। ਇਸ ਖਬਰ ਤੇ ਤੁਹਾਡੀ ਕੀ ਰਾਏ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਹੋਰ ਅਪਡੇਟਸ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਧੰਨਵਾਦ ਦੋਸਤੋ।